ਕੀ ਕਹਿਣਾ ਚਾਹੋਗੇ, ਅੱਜ ਤੁਹਾਡਾ ਜਨਮ ਦਿਨ ਹੈ ਮਨਾਇਆ ਗਿਆ?
ਅੱਜ ਮੇਰਾ ਜਨਮ ਦਿਨ ਸੀ ਜੀ। ਅੱਜ ਸਾਡੇ SHO ਸਮੇਤ ਸਾਥੀ ਸਾਡੇ ਜਿਹੜੇ ਬਾਕੀ ਤੈਨਾਤ ਕਰਮਚਾਰੀਆਂ ਨੇ, ਇਹਨਾਂ ਸਾਰਿਆਂ ਨੇ ਰਲ ਕੇ ਜਨਮ ਦਿਨ ਦਾ ਜਿਹੜਾ ਹੈ ਖੁਸ਼ੀ ਕੀਤੀ ਹੈ ਸਾਰਿਆਂ ਨੇ ਬਹੁਤ ਵਧੀਆ। ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਪਰਮਾਤਮਾ ਐਵੇਂ ਹੀ ਸਾਰਿਆਂ ਨੂੰ ਇਕੱਠਿਆਂ ਰੱਖੇ। ਮਹਿਕਮੇ 'ਚ ਨੌਕਰੀ ਕਰਦੇ ਜੀ, ਮਹਿਕਮੇ 'ਚ ਫਿਰ ਘਰ ਜਾਵਾਂਗੇ ਤੇ ਫਿਰ ਕੋਈ ਇਲੈਕਸ਼ਨ ਦਾ ਟਾਈਮ ਹੈ ਤੇ ਸਾਰੇ ਸਾਥੀ ਜਿਹੜੇ, ਸਾਰੇ ਮੁਲਾਜ਼ਮ ਜਿਹੜੇ ਉਹ ਹਾਜ਼ਰ ਨੇ ਥਾਣੇ ਤੇ ਅਸੀਂ ਵੀ ਹਾਜ਼ਰ ਹਾਂ ਨਾਲ ਹੀ। ਇਸ ਕਰਕੇ ਜਿਹੜੇ ਥਾਣੇ ਮਨਾ ਰਹੇ ਆ, ਪਰਿਵਾਰ ਵੀ ਉਡੀਕ ਰਿਹਾ ਹੈ, ਪਰਿਵਾਰ 'ਚ ਵੀ ਜਾ ਕੇ ਮਨਾਵਾਂਗੇ ਜੀ।
ਸਰ, ਕੀ ਕਹਿਣਾ ਚਾਹੋਗੇ, ਅੱਜ ਥਾਣੇ ਦੇ ਅੰਦਰ ਜਿਹੜਾ ਕਿ ਕੇਕ ਕੱਟਿਆ ਗਿਆ?
ਅੱਜ ਜੀ ਸਾਡੇ ASI Ranjit Singh ਹੈ ਜਿਹੜੇ ਇੱਥੇ ਸਾਡੇ ਥਾਣੇ ਦੇ ਵਿੱਚ ਪੋਸਟਿੰਗ ਹੈਗੇ ਹੈ। ਤਾਂ ਉਹਦੇ ਵਿੱਚ ਜਿਹੜਾ ਹੈਗਾ ਅੱਜ ਜਿਹੜਾ ਸਾਡਾ ਇੱਕ LGO ਸਾਹਿਬਾਨ ਆ, ਸਾਡੇ ਤਫਤੀਸ਼ੀ ਅਫਸਰ ਹੈ ਜਾਂ ਕਰਮਚਾਰੀ ਹੈ, ਇਹ ਸਾਡਾ ਇੱਕ ਪਰਿਵਾਰ ਹੈ। ਇੱਕ ਪਰਿਵਾਰ ਦੀ ਤਰ੍ਹਾਂ ਹੀ ਅਸੀਂ ਰਹਿ ਰਹੇ ਹਾਂ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਵੀ ਜੇਕਰ ਅਸੀਂ ਜਿਵੇਂ ਅੱਜ ਮਤਲਬ ASI Ranjit Singh ਦਾ ਮਤਲਬ ਬਰਥਡੇ ਨੂੰ ਅਸੀਂ ਮਨਾਇਆ ਹੈਗਾ, ਤਾਂ ਇਹਦੇ ਵਿੱਚ ਇੱਕ ਤਾਂ ਜਿਹੜੀ ਹੈਗੀ ਹੈ ਇਕਜੁੱਟਤਾ ਵੀ ਆਉਂਦੀ ਹੈਗੀ ਹੈ ਤੇ ਆਪ ਵਿੱਚ ਮੇਲ ਮਿਲਾਪ ਤੇ ਪਿਆਰ ਵੱਧਦਾ ਹੈਗਾ। ਤਾਂ ਇਸੇ ਨੂੰ ਅਸੀਂ ਰੱਖ ਕੇ ਧਿਆਨ ਦੇ ਵਿੱਚ ਜਿਹੜਾ ਹੈਗਾ ਇਹ ਥਾਣੇ ਦੇ ਵਿੱਚ ਹੀ ਪ੍ਰੋਗਰਾਮ ਰੱਖ ਕੇ ਇਹਨਾਂ ਨੂੰ ਜਿਹੜਾ ਹੈਗਾ ਇਹ ਕੀਤਾ ਗਿਆ ਹੈਗਾ।
ਜੀ। ਦੂਜੇ ਪਾਸੇ ਆਪਾਂ ਗੱਲ ਕਰੀਏ ਤਾਂ ਚੋਣ ਜਾਬਤਾ ਲੱਗਿਆ ਹੋਇਆ, ਉਹਨਾਂ ਕਰਕੇ ਵੀ ਤੁਹਾਡੀ ਜਿਹੜੀ ਡਿਊਟੀਆਂ ਕਾਫੀ ਨੇ।
ਹਾਂਜੀ, ਡਿਊਟੀ ਮਤਲਬ ਇਸ ਚੋਣਾਂ ਦੇ ਦੌਰਾਨ ਚੋਣ ਜਾਬਤਾ ਲੱਗਾ ਹੋਇਆ, ਉਹਦੇ ਵਾਸਤੇ ਠੀਕ ਹੈ ਵੀ ਡਿਊਟੀਆਂ ਜ਼ਰੂਰ ਵੱਧ ਹੈਗੀਆਂ, ਪਰ ਅਸੀਂ ਉਹਦੇ ਵਿੱਚੋਂ ਆਪਣਾ ਟਾਈਮ ਕੱਢ ਕੇ ਇਹ ਜਿਹੜਾ ਹੈਗਾ ਇਹਨੂੰ ਜ਼ਰੂਰ ਇਹਨੂੰ ਕੀਤਾ ਹੈਗਾ, ਤਾਂ ਕਿ ਇਹ ਜਿਹੜਾ ਮੁਲਾਜ਼ਮਾਂ ਦੇ ਵਿੱਚ ਸਾਡਾ ਜਿਹੜਾ ਪਿਆਰ ਹੈ ਇਹ ਵਧੀਆ ਤਰ੍ਹਾਂ ਬਣਿਆ ਰਹੇ। ਤਾਂ ਇਹਦੇ ਵਿੱਚ ਇਹੀ ਹੈ ਜੀ, ਜਿਵੇਂ ਹੁਣ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਰਹਿ ਰਹੇ ਹੈਗੇ ਆ, ਤਾਂ ਇੱਥੇ ਜਿਹੜਾ ਵੀ ਅਸੀਂ ਇਹ ਕੀਤਾ ਹੈਗਾ, ਤਾਂ ਇਹਦੇ ਵਾਸਤੇ ਇੱਕ ਅਸੀਂ ਮੈਸੇਜ ਵੀ ਜਿਹੜਾ ਹੈਗਾ ਚੰਗਾ ਹੋ ਜਾਵੇ ਵੀ ਤਾਂ ਕਰ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।